ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਅੱਜ ਬਣਾਉਣ ਲੱਗੇ ਹਰੀ ਮਿਰਚਾਂ ਦਾ ਅਚਾਰ। 250 ਗ੍ਰਾਮ ਮਿਰਚਾਂ ਲਈਆਂ ਵਾ, ਨਮਕ, ਹਲਦੀ, ਆ ਤਿੰਨ ਨਿੰਬੂ ਨਿਚੋੜ ਲਏ ਸੀਗੇ, ਰਾਈ ਇੱਕ ਚਮਚਾ, ਮੇਥੀ ਇੱਕ ਚਮਚਾ, ਜੀਰਾ ਇੱਕ ਚਮਚਾ, ਸੌਂਫ ਇੱਕ ਚਮਚਾ। ਪਹਿਲਾਂ ਹੁਣ ਆਪਾਂ ਮਿਰਚਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ, ਫਿਰ ਇਹਨਾਂ ਵਿੱਚ ਚੀਰਾ ਲਾ ਲਿਆ ਸੀਗਾ। ਆ ਬਾਕੀ ਤਾਂ ਮਿਰਚਾਂ ਨੂੰ ਚੀਰਾ ਲਾ ਲਿਆ ਸੀ, ਇੱਕ ਦੋ ਰਹਿੰਦੀਆਂ ਵਾ। ਇਸ ਤਰ੍ਹਾਂ ਇਹਨਾਂ ਨੂੰ ਚੀਰਾ ਲਾ ਲੈਣਾ ਵਿਚਾਲਿਓਂ, ਫਿਰ ਇਹਨਾਂ ਦੇ ਵਿੱਚ ਮਸਾਲਾ ਸਾਰਾ ਪੈ ਜਾਂਦਾ ਵਾ, ਖਾਣ ਨੂੰ ਟੇਸਟੀ ਬਣ ਜਾਂਦੀਆਂ। ਹਾਂਜੀ, ਆਪਾਂ ਗੈਸ ਚਲਾ ਲਿਆ ਵਾ, ਤੜਕੇ ਦਾ ਨਹੀਂ ਉਹਦੇ ਉੱਪਰ ਰੱਖ ਲਿਆ। ਜਿਹੜੇ ਆਪਾਂ ਮਸਾਲੇ ਲਏ ਸੀ ਇਹਨਾਂ ਨੂੰ ਡਰਾਈ ਰੋਸਟ ਕਰ ਲਾਂਗੇ ਥੋੜਾ ਜਿਹਾ, 2-3 ਮਿੰਟ ਹੀ ਸੇਕ ਲਵਾਵਾਂਗੇ ਇਹਨਾਂ ਨੂੰ। ਇਹ ਆਪਣੇ ਮਸਾਲੇ ਭੁੱਜ ਗਏ ਆ, ਹੁਣ ਆਪਾਂ ਗੈਸ ਬੰਦ ਕਰ ਦੇਣਾ ਵਾ। ਇਹ ਮਸਾਲਿਆਂ ਨੂੰ ਆਪਾਂ ਹੁਣ ਕੁੰਡੇ 'ਚ ਪਾ ਲੈਣਾ, ਇਹਨਾਂ ਨੂੰ ਮੋਟਾ ਮੋਟਾ ਜਿਹਾ ਕੁੱਟ ਲਾਂਗੇ, ਬਹੁਤਾ ਬਰੀਕ ਨਹੀਂ ਕਰਨਾ ਹੈਗਾ। ਮਸਾਲਾ ਆਪਾਂ ਕੁੱਟ ਲਿਆ, ਮਸਾਲੇ ਰੈਡੀ ਹੋ ਗਏ। ਆਪਾਂ ਇਦਾਂ ਹੀ ਕਰਨਾ, ਇੰਨੇ ਮੋਟੇ ਮੋਟਾ ਹੀ ਕੁੱਟਣਾ ਸੀ ਇਹਨਾਂ ਨੂੰ, ਦਰੜ ਮਰੜ ਜੇ ਕਰਨੇ ਸੀ। ਇੱਕ ਆਪਾਂ ਡੋਂਗਾ ਲੈ ਲਿਆ ਵਾ, ਉਹਦੇ ਵਿੱਚ ਪਹਿਲਾਂ ਸਾਰੇ ਮਸਾਲੇ ਪਾ ਲੈਣੇ ਆ। ਹਲਦੀ ਇੱਕ ਚਮਚਾ, ਨਮਕ 1.5 ਚਮਚਾ ਪਾ ਲੈਣਾ ਵਾ। ਹੁਣ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਮਿਲਾ ਲੈਣਾ ਵਾ। ਸਰੋਂ ਦਾ ਤੇਲ ਉਹਨਾਂ ਕੁ ਪਾ ਲੈਣਾ ਜਿਹਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਥੋੜਾ ਜਿਹਾ ਆਪਾਂ ਹੋਰ ਪਾ ਲਾਂਗੇ ਸਰੋਂ ਦਾ ਤੇਲ, ਜਾਣੀ ਮਿਰਚਾਂ ਦੇ ਹਿਸਾਬ ਨਾਲ ਆ, ਜਿਵੇਂ ਅੱਧਾ ਕਿਲੋ ਮਿਰਚਾਂ, ਕਿਲੋ ਆ, ਜਿੰਨੀਆਂ ਵੀ ਹੋਣ ਉਸ ਹਿਸਾਬ ਨਾਲ ਤੇਲ ਪੈ ਜਾਂਦਾ, ਮਸਾਲਾ ਬਣ ਜਾਂਦਾ ਵਾ। ਹੁਣ ਆਪਣਾ ਮਸਾਲਾ ਰੈਡੀ ਹੋ ਗਿਆ ਵਾ, ਇਹਦੇ ਵਿੱਚ ਮਿਰਚਾਂ ਪਾ ਦੇਣੀਆਂ ਵਾ। ਚੰਗੀ ਤਰ੍ਹਾਂ ਮਸਾਲੇ ਨੂੰ ਲਾ ਲੈਣਾ ਵਾ, ਸਾਰੀਆਂ ਮਿਰਚਾਂ ਨੂੰ ਕੋਟ ਹੋ ਜਾਂਦਾ, ਮਸਾਲਾ ਲੱਗ ਜਾਂਦਾ ਵਾ। ਨਾਲੇ ਤੇਲ ਲੱਗ ਜਾਂਦਾ ਸਾਰੀਆਂ ਮਿਰਚਾਂ ਨੂੰ। ਆਪਾਂ ਜਿਹੜਾ ਤਿੰਨ ਨਿੰਬੂ ਲਏ ਸੀਗੇ, ਨਿਚੋੜ ਲਏ ਸੀਗੇ, ਹੁਣ ਇਹਨਾਂ ਦੇ ਵਿੱਚੋਂ ਨਿੰਬੂ ਪਾ ਦੇਣਾ ਵਾ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਾ।
ਅਚਾਰ ਆਪਣਾ ਸਾਰਾ ਰਲ ਗਿਆ ਵਾ। ਸਾਰਾ ਮਸਾਲਾ ਮਿਰਚਾਂ ਨੂੰ ਲੱਗ ਚੁੱਕਾ ਵਾ। ਹੁਣ ਆਪਾਂ ਇਹਨੂੰ ਡੱਬੇ 'ਚ ਪਾ ਲੈਣਾ। ਆਪਾਂ ਡੱਬਾ ਲਿਆ ਸੀਗਾ, ਇਹਨੂੰ ਧੋ ਕੇ ਧੁੱਪ 'ਚ ਸੁਕਾ ਲਿਆ ਸੀ ਇੱਕ ਦਿਨ। ਹੁਣ ਇਹਦੇ ਵਿੱਚ ਸਾਰਾ ਅਚਾਰ ਪਾ ਦੇਣਾ ਵਾ। ਜਦੋਂ ਵੀ ਅਚਾਰ ਕੱਢਣਾ ਵਾ, ਸੁੱਕੇ ਹੱਥਾਂ ਨਾਲ ਅਚਾਰ ਕੱਢਣਾ, ਗਿੱਲਿਆਂ ਨਾਲ ਨਹੀਂ ਕੱਢਣਾ ਗਾ। ਡੱਬੇ 'ਚ ਭਰ ਕੇ ਦੂਜੇ ਤੀਜੇ ਦਿਨ ਇਹਨੂੰ ਹਿਲਾ ਦੇਣਾ ਵਾ। 4-5 ਦਿਨ ਬਾਅਦ ਇਹ ਖਾਣ ਨੂੰ ਰੈਡੀ ਹੋ ਜਾਂਦਾ ਅਚਾਰ। ਅਚਾਰ ਆਪਣਾ ਰੈਡੀ ਆ। ਹੁਣ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਦੇਣਾ ਵਾ। ਅਚਾਰ ਆਪਾਂ ਡੱਬੇ 'ਚ ਪਾ ਲਿਆ ਵਾ। ਹੁਣ ਇਹਨੂੰ ਢੱਕਣ ਨੂੰ ਬੰਦ ਕਰ ਦਾਂਗੇ। ਇਹਨੂੰ ਹਰ ਰੋਜ਼ ਇਸ ਤਰ੍ਹਾਂ ਹਿਲਾ ਦੇਣਾ ਵਾ। ਇਹ 4-5 ਦਿਨਾਂ ਦੇ ਵਿੱਚ ਖਾਣ ਲਈ ਤਿਆਰ ਹੋ ਜਾਂਦਾ ਵਾ। ਇਹ ਲੰਬੇ ਸਮੇਂ ਤੱਕ ਚੱਲਦਾ ਹੈ ਅਚਾਰ ਆਪਣਾ।